ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਭਾਰਤ ਦੇ ਇਤਿਹਾਸਿਕ ਨਗਰ ਕੁਤੁਬ ਮੀਨਾਰ ਬਾਰੇ, ਜੋ ਕਿ ਦਿੱਲੀ ਦੇ ਮਹਿਰੌਲੀ ਇਲਾਕੇ ਦੇ ਵਿੱਚ ਸਥਿਤ ਹੈ ਅਤੇ ਯੂਨੈਸਕੋ ਵੱਲੋਂ ਵਿਸ਼ਵ ਧਰੋਹਰ ਸਥਲ ਦਾ ਦਰਜਾ ਪ੍ਰਾਪਤ ਕਰ ਚੁੱਕੀ ਹੈ। ਦੁਨੀਆ ਦੀ ਸਭ ਤੋਂ ਉੱਚੀ ਇੱਟਾਂ ਨਾਲ ਬਣੀ ਮੀਨਾਰ ਹਰ ਸਾਲ ਲੱਖਾਂ ਸੈਲਾਨੀਆਂ ਨੂੰ ਆਪਣੇ ਵੱਲ ਖਿੱਚਦੀ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਅੱਜ ਤੱਕ ਵੀ ਇਸ ਦੇ ਦਰਵਾਜ਼ੇ ਕਿਉਂ ਬੰਦ ਨੇ, ਕਿਉਂ ਨਹੀਂ ਖੁੱਲਦੇ? ਕਦੇ ਸਮਾਂ ਹੁੰਦਾ ਸੀ ਜਦੋਂ ਲੋਕ ਇਸ ਦੇ ਅੰਦਰ ਜਾ ਸਕਦੇ ਸੀ ਅਤੇ ਤੰਗ ਪੌੜੀਆਂ ਰਾਹੀਂ ਚੜ੍ਹ ਕੇ ਝਰੋਖਿਆਂ ਤੋਂ ਦਿੱਲੀ ਦਾ ਨਜ਼ਾਰਾ ਵੇਖ ਸਕਦੇ ਸੀ। ਪਰ 4 ਦਸੰਬਰ 1981 ਦਾ ਦਿਨ ਇਤਿਹਾਸ ਦਾ ਸਭ ਤੋਂ ਦੁਖਦਾਈ ਪੰਨਾ ਸਾਬਤ ਹੋਇਆ। ਉਸ ਦਿਨ ਮੌਸਮ ਖਰਾਬ ਹੋ ਚੁੱਕਿਆ ਸੀ, ਬਿਜਲੀ ਗਾਇਬ ਹੋ ਗਈ ਅਤੇ ਮੀਨਾਰ ਅੰਦਰ 300 ਤੋਂ ਵੱਧ ਲੋਕ ਫਸ ਗਏ ਸੀ। ਅਚਾਨਕ ਅਫਰਾ ਤਫਰੀ ਫੈਲ ਗਈ। ਕਿਸੇ ਨੇ ਗਲਤਫਹਿਮੀ ਪੈਦਾ ਕਰ ਦਿੱਤੀ ਕਿ ਮੀਨਾਰ ਢਹਿ ਰਹੀ ਹੈ। ਭੀੜ ਨੇ ਦਰਵਾਜ਼ਿਆਂ ਵੱਲ ਦੌੜਾਂ ਲਗਾ ਦਿੱਤੀਆਂ, ਪਰ ਦਰਵਾਜ਼ੇ ਅੰਦਰ ਵੱਲ ਖੁੱਲ੍ਹਦੇ ਸੀ। ਇਸ ਕਾਰਨ ਲੋਕ ਫਸ ਗਏ ਅਤੇ ਹਾਲਾਤ ਬੇਕਾਬੂ ਹੋ ਗਏ। ਨਤੀਜੇ ਵਜੋਂ ਭਿਆਨਕ ਭਗਦੜ ਮਚ ਗਈ ਅਤੇ ਸਰਕਾਰੀ ਅੰਕੜੇ ਦੇ ਅਨੁਸਾਰ 45 ਲੋਕਾਂ ਦੀ ਇਸ ਦੇ ਵਿੱਚ ਮੌਤ ਹੋ ਗਈ ਸੀ, ਜਿਨ੍ਹਾਂ ਵਿੱਚ ਜ਼ਿਆਦਾਤਰ ਸਕੂਲੀ ਬੱਚੇ ਸੀ। ਕਈ ਹੋਰ ਗੰਭੀਰ ਤੌਰ ਉੱਤੇ ਜ਼ਖਮੀ ਹੋਏ ਸੀ। ਇਹ ਹਾਦਸਾ ਕੁਤੁਬ ਮੀਨਾਰ ਦੇ ਇਤਿਹਾਸ ਦਾ ਸਭ ਤੋਂ ਕਾਲਾ ਦਿਨ ਸਾਬਿਤ ਹੋਇਆ। ਇਸ ਤੋਂ ਬਾਅਦ ਸਰਕਾਰ ਨੇ ਵੱਡਾ ਫੈਸਲਾ ਲੈਂਦੇ ਹੋਏ ਸੈਲਾਨੀਆਂ ਲਈ ਕੁਤੁਬ ਮੀਨਾਰ ਦੇ ਦਰਵਾਜ਼ੇ ਹਮੇਸ਼ਾ ਦੇ ਲਈ ਬੰਦ ਕਰ ਦਿੱਤੇ। ਅੱਜ ਵੀ ਸੈਲਾਨੀ ਕੇਵਲ ਬਾਹਰੋਂ ਹੀ ਇਸ ਦੀ ਸ਼ਾਨਦਾਰ ਸੁੰਦਰਤਾ ਨੂੰ ਵੇਖ ਸਕਦੇ ਨੇ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਭਾਰਤ ਦੇ ਇਤਿਹਾਸਿਕ ਨਗਰ ਕੁਤੁਬ ਮੀਨਾਰ ਬਾਰੇ, ਜੋ ਕਿ ਦਿੱਲੀ ਦੇ ਮਹਿਰੌਲੀ ਇਲਾਕੇ ਦੇ ਵਿੱਚ ਸਥਿਤ ਹੈ ਅਤੇ ਯੂਨੈਸਕੋ ਵੱਲੋਂ ਵਿਸ਼ਵ ਧਰੋਹਰ ਸਥਲ ਦਾ ਦਰਜਾ ਪ੍ਰਾਪਤ ਕਰ ਚੁੱਕੀ ਹੈ। ਦੁਨੀਆ ਦੀ ਸਭ ਤੋਂ ਉੱਚੀ ਇੱਟਾਂ ਨਾਲ ਬਣੀ ਮੀਨਾਰ ਹਰ ਸਾਲ ਲੱਖਾਂ ਸੈਲਾਨੀਆਂ ਨੂੰ ਆਪਣੇ ਵੱਲ ਖਿੱਚਦੀ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਅੱਜ ਤੱਕ ਵੀ ਇਸ ਦੇ ਦਰਵਾਜ਼ੇ ਕਿਉਂ ਬੰਦ ਨੇ, ਕਿਉਂ ਨਹੀਂ ਖੁੱਲਦੇ? ਕਦੇ ਸਮਾਂ ਹੁੰਦਾ ਸੀ ਜਦੋਂ ਲੋਕ ਇਸ ਦੇ ਅੰਦਰ ਜਾ ਸਕਦੇ ਸੀ ਅਤੇ ਤੰਗ ਪੌੜੀਆਂ ਰਾਹੀਂ ਚੜ੍ਹ ਕੇ ਝਰੋਖਿਆਂ ਤੋਂ ਦਿੱਲੀ ਦਾ ਨਜ਼ਾਰਾ ਵੇਖ ਸਕਦੇ ਸੀ। ਪਰ 4 ਦਸੰਬਰ 1981 ਦਾ ਦਿਨ ਇਤਿਹਾਸ ਦਾ ਸਭ ਤੋਂ ਦੁਖਦਾਈ ਪੰਨਾ ਸਾਬਤ ਹੋਇਆ। ਉਸ ਦਿਨ ਮੌਸਮ ਖਰਾਬ ਹੋ ਚੁੱਕਿਆ ਸੀ, ਬਿਜਲੀ ਗਾਇਬ ਹੋ ਗਈ ਅਤੇ ਮੀਨਾਰ ਅੰਦਰ 300 ਤੋਂ ਵੱਧ ਲੋਕ ਫਸ ਗਏ ਸੀ। ਅਚਾਨਕ ਅਫਰਾ ਤਫਰੀ ਫੈਲ ਗਈ। ਕਿਸੇ ਨੇ ਗਲਤਫਹਿਮੀ ਪੈਦਾ ਕਰ ਦਿੱਤੀ ਕਿ ਮੀਨਾਰ ਢਹਿ ਰਹੀ ਹੈ। ਭੀੜ ਨੇ ਦਰਵਾਜ਼ਿਆਂ ਵੱਲ ਦੌੜਾਂ ਲਗਾ ਦਿੱਤੀਆਂ, ਪਰ ਦਰਵਾਜ਼ੇ ਅੰਦਰ ਵੱਲ ਖੁੱਲ੍ਹਦੇ ਸੀ। ਇਸ ਕਾਰਨ ਲੋਕ ਫਸ ਗਏ ਅਤੇ ਹਾਲਾਤ ਬੇਕਾਬੂ ਹੋ ਗਏ। ਨਤੀਜੇ ਵਜੋਂ ਭਿਆਨਕ ਭਗਦੜ ਮਚ ਗਈ ਅਤੇ ਸਰਕਾਰੀ ਅੰਕੜੇ ਦੇ ਅਨੁਸਾਰ 45 ਲੋਕਾਂ ਦੀ ਇਸ ਦੇ ਵਿੱਚ ਮੌਤ ਹੋ ਗਈ ਸੀ, ਜਿਨ੍ਹਾਂ ਵਿੱਚ ਜ਼ਿਆਦਾਤਰ ਸਕੂਲੀ ਬੱਚੇ ਸੀ। ਕਈ ਹੋਰ ਗੰਭੀਰ ਤੌਰ ਉੱਤੇ ਜ਼ਖਮੀ ਹੋਏ ਸੀ। ਇਹ ਹਾਦਸਾ ਕੁਤੁਬ ਮੀਨਾਰ ਦੇ ਇਤਿਹਾਸ ਦਾ ਸਭ ਤੋਂ ਕਾਲਾ ਦਿਨ ਸਾਬਿਤ ਹੋਇਆ। ਇਸ ਤੋਂ ਬਾਅਦ ਸਰਕਾਰ ਨੇ ਵੱਡਾ ਫੈਸਲਾ ਲੈਂਦੇ ਹੋਏ ਸੈਲਾਨੀਆਂ ਲਈ ਕੁਤੁਬ ਮੀਨਾਰ ਦੇ ਦਰਵਾਜ਼ੇ ਹਮੇਸ਼ਾ ਦੇ ਲਈ ਬੰਦ ਕਰ ਦਿੱਤੇ। ਅੱਜ ਵੀ ਸੈਲਾਨੀ ਕੇਵਲ ਬਾਹਰੋਂ ਹੀ ਇਸ ਦੀ ਸ਼ਾਨਦਾਰ ਸੁੰਦਰਤਾ ਨੂੰ ਵੇਖ ਸਕਦੇ ਨੇ।